ਨਗਰ ਕੌਂਸਲ ਦਾ ਜੋ ਚੋਣਾਂ ਹਨ, ਉਹ ਲਗਭਗ ਨੌਂ ਸਾਲ ਤੋਂ ਨਹੀਂ ਹੋਈਆਂ ਸਨ। ਹੁਣ ਉਹ ਚੋਣਾਂ ਜਿਹੜੀਆਂ ਹਨ, ਦੋ ਮਾਰਚ ਨੂੰ ਹੋ ਰਹੀਆਂ ਹਨ। ਇਸੇ ਲੜੀ ਦੇ ਤਹਿਤ ਸਿਮਰਜੀਤ ਸਿੰਘ ਲੱਕੀ ਭੁੱਲਰ, ਜੋ ਕਿ ਰੇਸ਼ਮ ਸਿੰਘ ਭੁੱਲਰ ਜੀ ਦੇ, ਜੋ ਕਿ ਜ਼ਿਲ੍ਹਾ ਮਾਲ ਅਫਸਰ ਸਨ, ਉਹਨਾਂ ਦੇ ਲੜਕੇ ਹਨ ਔਰ ਸਰਦਾਰ ਹਰਿੰਦਰ ਸਿੰਘ, ਜੋ ਕਿ ਮੈਂਬਰ ਸ਼੍ਰੋਮਣੀ ਕਮੇਟੀ ਦੇ ਨਾਲ ਨਾਲ ਸ਼੍ਰੋਮਣੀ ਕਮੇਟੀ ਦੇ ਪ੍ਰਧਾਨ ਵੀ ਰਹੇ ਹਨ, ਉਹਨਾਂ ਦੇ ਜਵਾਈ ਹਨ ਔਰ ਬਹੁਤ ਹੀ ਸਤਿਕਾਰਤ ਜੋ ਹੈ ਪਰਿਵਾਰ ਹੈ। ਇਸ ਲਈ ਉਹਨਾਂ ਦੇ ਬੇਟੇ ਲੱਕੀ ਭੁੱਲਰ ਜੀ ਨੂੰ ਅਸੀਂ ਸਵਾਲ ਕਰਨ ਜਾ ਰਹੇ ਹਾਂ ਕਿ ਤੁਸੀਂ ਕਿਹੜੇ ਮੁੱਦੇ ਲੈ ਕੇ ਵਾਰਡ ਵਿੱਚ ਲੋਕਾਂ ਕੋਲ ਵੋਟਾਂ ਮੰਗਣ ਜਾਓਗੇ?
ਮੈਂ ਸਿਮਰਜੀਤ ਸਿੰਘ ਉਰਫ ਲੱਕੀ ਭੁੱਲਰ, ਜੋ ਕਿ ਵਾਰਡ ਨੰਬਰ ਚਾਰ ਤੋਂ ਕਾਂਗਰਸ ਦਾ ਉਮੀਦਵਾਰ ਹਾਂ ਔਰ ਅਸੀਂ ਲੋਕਾਂ ਦੇ ਵਿੱਚ ਜਿਹੜਾ ਸਭ ਤੋਂ ਵੱਧ ਹੈ ਡਿਵੈਲਪਮੈਂਟ ਦਾ ਮੁੱਦਾ, ਨਸ਼ਾਖੋਰੀ ਦਾ ਮੁੱਦਾ ਜੋ ਹੈ, ਜੋ ਸਰਕਾਰ ਢਾਈ ਸਾਲ ਹੋ ਗਿਆ ਬਣੀ ਨੂੰ ਆਮ ਆਦਮੀ ਪਾਰਟੀ ਦੀ ਨੂੰ, ਇਹਨਾਂ ਨੇ ਕੋਈ ਵੀ ਵਿਕਾਸ ਨਹੀਂ ਕੀਤਾ। ਨਾ ਇਹਨਾਂ ਨੇ ਵਿਕਾਸ ਕੀਤਾ, ਨਾ ਹੀ ਕਿਸੇ ਨੌਜਵਾਨ ਵਰਗ ਨੂੰ ਕੋਈ ਨੌਕਰੀ ਮਿਲੀ ਹੈ। ਅਸੀਂ ਇਹਨਾਂ ਦੇ ਖਿਲਾਫ ਜਿਹੜਾ ਹੈ, ਜੇ ਇਹਨਾਂ ਨੇ ਕੁਝ ਕੀਤਾ ਤੇ ਦੱਸਣ ਵੀ ਅਸੀਂ ਆਹ ਚੀਜ਼ਾਂ ਡਿਵੈਲਪਮੈਂਟ ਕਰਾਈ ਹੈ ਜਾਂ ਸ਼ਹਿਰ ਦਾ ਕੋਈ ਵਿਕਾਸ ਕਰਾਇਆ ਹੈ। ਸੜਕਾਂ ਟੁੱਟੀਆਂ ਪਈਆਂ ਨੇ, ਬੁਰਾ ਹਾਲ ਆ, ਲੋਕੀ ਤਰਾਹ ਤਰਾਹ ਕਰਦੇ ਪਏ ਨੇ। ਜੇ ਤਾਂ ਉਹਨਾਂ ਨੇ ਕੋਈ ਵਿਕਾਸ ਕੀਤਾ ਤੇ ਖੁੱਲ੍ਹ ਕੇ ਦੱਸਣ, ਉਹ ਮੁੱਦੇ ਲੈ ਕੇ ਲੋਕਾਂ ਦੇ ਵਿੱਚ ਜਾਣ। ਅਸੀਂ ਤਾਂ ਸਭ ਤੋਂ ਪਹਿਲਾਂ ਜੋ ਵਿਕਾਸ ਕਾਂਗਰਸ ਸਰਕਾਰ ਦੇ ਵੇਲੇ ਹੋਇਆ, ਅਸੀਂ ਉਹ ਮੁ- ਬਿਲਕੁਲ ਆਪਣੇ ਮੁੱਦੇ ਲੈ ਕੇ ਲੋਕਾਂ ਦੇ ਵਿੱਚ ਜਾ ਰਹੇ ਹਾਂ, ਕਿਉਂਕਿ ਜੋ ਫਾਇਰ ਬ੍ਰਿਗੇਡ ਦੀ ਸਭ ਤੋਂ ਵੱਡੀ ਸਮੱਸਿਆ ਸੀ, ਉਹ ਦੋ ਹਜ਼ਾਰ ਸਤਾਰਾਂ ਦੀ ਜਦੋਂ ਸਾਡੀ ਸਰਕਾਰ ਬਣੀ ਹੈ, ਉਦੋਂ ਸਾਡੇ ਸਤਿਕਾਰਯੋਗ ਸਵਰਗਵਾਸੀ ਐਮਐਲਏ ਡਾਕਟਰ ਧਰਮਵੀਰ ਅਗਨੀਹੋਤਰੀ ਉਹੀ ਇਹ ਫਾਇਰ ਬ੍ਰਿਗੇਡ ਦੀ ਜਿਹੜੀ ਸੇਵਾ ਉਹ ਇੱਥੇ ਲੈ ਕੇ ਆਏ ਸੀਗੇ ਔਰ ਜੋ ਡਿਵੈਲਪਮੈਂਟ ਕਾਂਗਰਸ ਸਰਕਾਰ ਵੇਲੇ ਹੋਈ ਆ, ਉਹ ਅੱਜ ਤੱਕ ਨਾ ਹੋਈ ਹੈ ਔਰ ਨਾ ਕਦੀ ਹੋਏਗੀ, ਕਿਉਂਕਿ ਅੱਜ ਅ, ਕਾਂਗਰਸ ਪਾਰਟੀ ਵੱਲੋਂ ਅਸੀਂ ਤੇਈ ਉਮੀਦਵਾਰ ਜਿਹੜੇ ਕਾਂਗਰਸ ਦੇ ਵਿੱਚ ਖੜੇ ਹੋਏ ਹਾਂ ਔਰ ਸਾਨੂੰ ਪੂਰਨ ਉਮੀਦ ਹੈ ਕਿ ਅਸੀਂ ਲੋਕਾਂ ਦੀ ਮੰਗਾਂ ਦੇ ਪੂਰਾ ਖਰਾ ਉਤਰਾਂਗੇ ਔਰ ਤੇਈਆਂ ਦੇ ਵਿੱਚੋਂ, ਕਿਉਂਕਿ ਪੱਚੀ ਵਾਰਡਾਂ ਹਨ, ਅਸੀਂ ਤੇਈ ਦੇ ਵਿੱਚ ਉਮੀਦਵਾਰ ਦਿੱਤੇ ਹੋਏ ਹਨ ਔਰ ਪੂਰਨ ਬਹੁਮਤ ਲੈ ਕੇ ਲੋਕਾਂ ਦੇ ਸਹਿਯੋਗ ਦੇ ਨਾਲ ਪੂਰਾ ਵਿਸ਼ਵਾਸ ਪ੍ਰਗਟ ਕਰਦੇ ਹੋਏ ਆਪਣਾ ਬਹੁਮਤ ਸਾਬਤ ਕਰਾਂਗੇ ਔਰ ਨਗਰ ਕੌਂਸਲ ਦਾ ਪ੍ਰਧਾਨ ਕਾਂਗਰਸ ਪਾਰਟੀ ਦਾ ਹੀ ਬਣੇਗਾ। ਦੇਖੋ ਜੀ, ਹਰ ਬੰਦਾ ਹੀ ਮੁਕਾਬਲੇ ਦੇ ਵਿੱਚ ਕਿਸੇ ਨੂੰ ਘੱਟ ਨਹੀਂ ਸਮਝਣਾ ਚਾਹੀਦਾ, ਕਿਉਂਕਿ ਇਹ ਫਾਈਟ ਹੈ ਔਰ ਕਿਉਂਕਿ ਹਰ ਇੱਕ ਬੰਦੇ ਦਾ ਹੱਕ ਹੈ ਇਲੈਕਸ਼ਨ ਲੜਨ ਦਾ, ਵੋਟ ਲੈਣੀ, ਫਤਵਾ ਲੈਣਾ ਲੋਕਾਂ ਦਾ। ਉਹ ਲੋਕਾਂ ਦਾ ਪਿਆਰ, ਜਿੰਨਾ ਤੁਸੀਂ ਲੋਕਾਂ ਦੇ ਵਿੱਚ ਵਿਚਰੇ ਹੋਵੋਗੇ, ਉਸੇ ਹਿਸਾਬ ਦੇ ਨਾਲ ਤੁਹਾਨੂੰ ਜਿਹੜਾ ਉਹ ਲੋਕੀ ਫਤਵਾ ਦਿੰਦੇ ਨੇ ਔਰ ਮੈਨੂੰ ਪੂਰਨ ਵਿਸ਼ਵਾਸ ਹੈ ਕਿ ਲੋਕ ਮੇਰੇ ਨਾਲ ਪੂਰੀ ਤਰ੍ਹਾਂ ਜੁੜੇ ਹੋਏ ਨੇ, ਕਾਂਗਰਸ ਪਾਰਟੀ ਦੇ ਨਾਲ ਜੁੜੇ ਹੋਏ ਨੇ ਔਰ ਅਸੀਂ ਭਾਰੀ ਬਹੁਮਤ ਲੈ ਕੇ ਇੱਥੋਂ ਜਿਹੜੀ ਸਾਡੀ ਨੰਬਰ ਚਾਰ ਨੰਬਰ ਵਾਰਡ ਹੈ, ਪੂਰੀ ਵੱਡੀ ਲੀਡ ਲੈ ਕੇ ਜਿੱਤ ਕੇ ਜਾਵਾਂਗੇ ਔਰ ਜਿਹੜੀ ਸੀਟ ਹੈ ਇਹ ਸਾਡੇ ਮਾਣਯੋਗ ਪ੍ਰਧਾਨ ਰਾਜਾ ਵੜਿੰਗ ਦੀ ਝੋਲੀ ਵਿੱਚ ਪਾਵਾਂਗੇ। ਵੋਟਰਾਂ ਨੂੰ ਇਹੀ ਅਪੀਲ ਹੈ ਜੀ, ਆਪਣੇ ਮਨ ਦੀ ਸੁਣੋ, ਦੇਖੋ ਚੰਗਾ ਕੌਣ ਹੈ, ਪੜ੍ਹਿਆ ਲਿਖਿਆ ਇਨਸਾਨ ਕੌਣ ਹੈ, ਜਿਹੜਾ ਨਸ਼ੇ ਦੇ ਬਿਲਕੁਲ ਖਿਲਾਫ ਹੈ, ਜਿਹੜਾ ਚੌਵੀ ਘੰਟੇ ਤੁਹਾਡੇ ਦੁੱਖ ਸੁੱਖ ਦਾ ਭਾਈਵਾਲ ਹੈ। ਤੁਸੀਂ ਉਸ ਦੀ ਮਦਦ ਕਰੋ ਔਰ ਉਹਦੇ ਨਾਲ ਚੱਲੋ ਔਰ ਵੱਧ ਤੋਂ ਵੱਧ ਵੋਟਾਂ ਨਾਲ ਉਸ ਨੂੰ ਜਿਤਾਓ।
ਤੋ ਇਹ ਸਨ ਲੱਕੀ ਭੁੱਲਰ ਜੀ, ਜਿਨ੍ਹਾਂ ਨੇ ਵਿਸਤਾਰ ਨਾਲ ਸਾਰਾ ਦੱਸਿਆ ਹੈ।